ਦੋਸਤੋ, ਮੈਂ Advocate ਸਿੰਘ ਉਹ ਵੀਡੀਓ ਲੱਭ ਕੇ ਲੈ ਕੇ ਆਉਂਦੇ ਹਾਂ ਜਿਹੜੀਆਂ ਤੁਹਾਨੂੰ ਨਜਾਇਜ਼ ਤੌਰ ਤੇ ਪੁਲਿਸ ਹੈ ਜਿਹੜੀ ਉਹ ਤੰਗ ਕਰਦੀ। ਦੋਸਤੋ, ਬਿਨਾਂ ਕਿਸੇ ਰੀਜ਼ਨ ਤੋਂ, ਬਿਨਾਂ ਕਿਸੇ FIR ਤੋਂ ਤੁਹਾਨੂੰ ਲੱਗਦਾ ਹੈ ਜਿੱਥੇ ਉਸ ਵਿਅਕਤੀ ਦਾ ਕੋਈ ਕਸੂਰ ਨਹੀਂ ਹੁੰਦਾ, ਪਰਚੇ ਜਾਂ FIR ਦੇ ਵਿੱਚ ਜਿੱਥੇ ਕੋਈ ਰੀਜ਼ਨ ਜਾਂ ਤਫਤੀਸ਼ ਉਸ ਦੇ ਬਾਰੇ ਨਹੀਂ ਕਿ ਉਹਦੀ ਕੋਈ ਇਨਵੋਲਵਮੈਂਟ ਹੈ ਉਸ FIR ਦੇ ਵਿੱਚ ਬਣਦੀ ਹੈ, ਤਾਂ ਪੁਲਿਸ ਹੈ ਜਿਹੜੀ ਬਿਨਾਂ ਕਿਸੇ ਰੀਜ਼ਨ ਤੋਂ, ਕਿਸੇ ਤਾਕਤਵਰ ਬੰਦੇ ਦੇ ਕਹਿਣ ਤੇ, ਕਿਸੇ ਪੈਸੇ ਵਾਲੇ ਬੰਦੇ ਦੇ ਕਹਿਣ ਤੇ ਤੁਹਾਨੂੰ ਨਜਾਇਜ਼ ਤੰਗ ਕਰਦੀ ਹੈ ਤੇ ਥਾਣੇ ਦੇ ਵਿੱਚ ਰੱਖਦੀ ਹੈ। ਯਹੀ ਗੱਲ ਦੇ ਵਿੱਚ ਸਾਡੇ ਕੋਲ ਕੀ ਕਾਨੂੰਨ ਸਮਾਜ ਦੇ ਉੱਪਰ ਧੱਬਾ ਨੇ। ਸਭ ਤੋਂ ਜਿਹੜਾ ਮੁੱਖ ਹੈ ਵੀ ਤੁਹਾਨੂੰ ਲੱਗਦਾ ਹੈ ਕਿ ਕੰਮ ਜਿਹੜਾ ਬਹੁਤ ਵੱਧ ਜਾਣਾ ਹੈ, ਵਿਅਕਤੀ ਹੈ ਨਜਾਇਜ਼ ਉੱਥੇ ਪਾਇਆ ਗਿਆ ਹੈ ਕਿ ਗਲਤ ਅਰੈਸਟ ਕੀਤਾ ਹੈ, ਤਾਂ ਪੁਲਿਸ ਤੇ ਜਿਹੜਾ ਬਹੁਤ ਵੱਡਾ ਐਕਸ਼ਨ ਹੈ ਉਹ ਆ ਜਾਵੇਗਾ। ਅਗਰ